ਔਰ ਘਰੇਲੂ ਗੈਸ ਸਿਲੰਡਰ ਵਿੱਚੋਂ ਸੱਤ ਕਿਲੋ ਭਾਰ ਘੱਟ ਨਿਕਲਣ ਤੇ ਪਿੰਡ ਸੈਫਾਬਾਦ ਦੀ ਪ੍ਰਕਾਸ਼ ਕਲੋਨੀ ਵਿੱਚ ਹੰਗਾਮਾ ਹੋ ਗਿਆ। ਘਰ ਦੇ ਮਾਲਕ ਹਰੀ ਚੰਦ ਤੂਰਾ ਨੇ ਦੱਸਿਆ ਕਿ ਫਿਲੌਰ ਗੈਸ ਏਜੰਸੀ ਦੇ ਕਰਿੰਦੇ ਮੋਨੂ ਪਾਸੋਂ ਉਹਨਾਂ ਨੇ ਇੱਕ ਮਹੀਨਾ ਪਹਿਲਾਂ ਸਿਲੰਡਰ ਖਰੀਦਿਆ ਸੀ, ਜਿਸ ਨੂੰ ਅੱਜ ਵਰਤਣ ਦੀ ਵਾਰੀ ਆਈ ਤਾਂ ਸਿਲੰਡਰ ਦਾ ਵਜ਼ਨ ਘੱਟ ਮਹਿਸੂਸ ਹੋਇਆ, ਜਿਸ ਨੂੰ ਆਪਣੇ ਕੰਡੇ ਤੇ ਤੋਲ ਕੇ ਦੇਖਿਆ ਤਾਂ ਸਿਲੰਡਰ ਦਾ ਸੱਤ ਕਿਲੋ ਭਾਰ ਘੱਟ ਸੀ, ਜਿਸ ਤੇ ਉਹਨਾਂ ਨੇ ਮੋਨੂ ਤੋਂ ਪੁੱਛਿਆ ਤਾਂ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਾ ਦਿੱਤਾ ਅਤੇ ਏਜੰਸੀ ਵਿੱਚੋਂ ਹੋਰਨਾਂ ਕਰਮਚਾਰੀਆਂ ਨੂੰ ਬੁਲਾਇਆ ਗਿਆ, ਜਿਨ੍ਹਾਂ ਦੀ ਮੌਜੂਦਗੀ ਵਿੱਚ ਜਦੋਂ ਦੁਬਾਰਾ ਏਜੰਸੀ ਵਾਲਿਆਂ ਦੇ ਕੰਡੇ ਤੇ ਵਜ਼ਨ ਕੀਤਾ ਗਿਆ ਤਾਂ ਸੀਲ ਬੰਦ ਸਿਲੰਡਰ ਦਾ ਸੱਤ ਕਿਲੋ ਭਾਰ ਘੱਟ ਪਾਇਆ ਗਿਆ। ਹਰੀ ਚੰਦ ਤੂਰ ਨੇ ਦੱਸਿਆ ਕਿ ਨੌਜਵਾਨ ਨੇ ਘਰ ਦੀਆਂ ਮਹਿਲਾਵਾਂ ਤੋਂ ਗੈਸ ਬੁਕਿੰਗ ਦੀ ਕਾਪੀ ਤੇ ਦੋ ਮਹੀਨੇ ਐਡਵਾਂਸ ਸਿਲੰਡਰਾਂ ਦੀ ਰਿਸੀਵਿੰਗ ਲੈ ਲਈ ਅਤੇ ਸਿਲੰਡਰ ਵੀ ਹਜ਼ਾਰ ਰੁਪਏ ਵਿੱਚ ਪ੍ਰਤੀ ਦੇ ਹਿਸਾਬ ਨਾਲ ਦਿੱਤਾ ਗਿਆ, ਜਦ ਕਿ ਸਰਕਾਰੀ ਰੇਟ ਨੌ ਸੌ ਤੀਹ ਰੁਪਏ ਦੇ ਲਗਭਗ ਹੈ। ਮੋਨੂ ਨੇ ਦੱਸਿਆ ਕਿ ਏਜੰਸੀ ਵੱਲੋਂ ਉਹਨਾਂ ਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ, ਘਰ ਵਿੱਚ ਸਿਲੰਡਰ ਡਿਲੀਵਰ ਕਰਕੇ ਜੋ ਰਾਸ਼ੀ ਮਿਲਦੀ ਹੈ ਉਸ ਨਾਲ ਹੀ ਆਪਣਾ ਗੁਜ਼ਾਰਾ ਕਰਦਾ ਹੈ। ਏਜੰਸੀ ਦੇ ਕਰਮਚਾਰੀ ਡਿੰਪਲ ਨੇ ਦੱਸਿਆ ਕਿ ਲੋਕ ਆਪਣੀ ਮਰਜ਼ੀ ਨਾਲ ਹੀ ਡਿਲੀਵਰੀ ਵਾਲੇ ਲੜਕੇ ਨੂੰ ਪੈਸੇ ਦਿੰਦੇ ਹਨ। ਉਹਨਾਂ ਨੇ ਕਿਹਾ ਕਿ ਹਰੀ ਚੰਦ ਤੂਰਾ ਵੱਲੋਂ ਇੱਕ ਮਹੀਨਾ ਪਹਿਲਾਂ ਲਏ ਗਏ ਸਿਲੰਡਰ ਦਾ ਵਜ਼ਨ ਘੱਟ ਨਿਕਲਿਆ ਤਾਂ ਉਸ ਵਿੱਚ ਏਜੰਸੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਗਾਹਕ ਮੌਕੇ ਤੇ ਸਿਲੰਡਰ ਲੈਣ ਲੱਗੇ ਵਜ਼ਨ ਕਰ ਸਕਦੇ ਹਨ। ਏ ਐਫ ਐਸ ਓ ਮਨਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਉਹ ਸਾਰੇ ਮਾਮਲੇ ਦੀ ਜਾਂਚ ਕਰਕੇ ਕਾਰਵਾਈ ਅਮਲ ਵਿੱਚ ਲਿਆਉਣਗੇ। ਪ੍ਰਕਾਸ਼ ਨਗਰ ਦੇ ਕਲੋਨੀ ਦੇ ਵਸਨੀਕਾਂ ਨੇ ਦੱਸਿਆ ਕਿ ਉਹ ਕਿਸੇ ਡਿਲੀਵਰੀ ਵਾਲੇ ਲੜਕੇ ਨੂੰ ਸਰਕਾਰੀ ਰੇਟ ਤੋਂ ਜ਼ਿਆਦਾ ਚਾਰਜ ਨਹੀਂ ਦੇਣਗੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹ ਤੁਹਾਡੇ ਇੱਥੇ ਗਾਹਕ ਨੇ ਇੱਕ ਐਲੀਗੇਸ਼ਨ ਲਗਾਇਆ ਵੀ ਸੱਤ ਕਿਲੋ ਗੈਸ ਘੱਟ ਪ੍ਰਾਪਤ ਹੋਈ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਜੀ ਸਰ, ਮੈਂ ਆ ਕੇ ਦੇਖਿਆ ਮੌਕਾ, ਸਾਡੀ ਸਾਰੀ ਰੇਹੜੀ ਮੁਲਾਜ਼ਮ ਦੀ ਤੋੜ ਹੋ ਰਹੀ ਸੀ। ਇੱਕ ਇਹਨਾਂ ਨੇ ਸਿਲੰਡਰ ਲਹਾ ਵੀ ਲਿਆ ਵਾ, ਅੰਦਰ ਵੀ ਰੱਖ ਲਿਆ ਕਿ ਉਹ ਵਾਪਸ ਨਹੀਂ ਦੇ ਰਹੇ।
ਜੀ।
ਠੀਕ ਹੈ ਨੇ। ਤੇ ਜਦੋਂ ਇਹਨਾਂ ਨੇ ਤਿੰਨ ਸਿਲੰਡਰ ਲਏ, ਅਕਸਰ ਇਹ ਇਹ ਤਾਂ ਕਸਟਮਰ ਦਾ ਵਾ, ਜੇ ਜੇ ਇਹਨੇ ਪੈਸੇ ਦੇਣੇ ਤੇ ਉਹ ਵੇਟ ਵੀ ਕਰ ਸਕਦਾ ਵਾ। ਇਹਨਾਂ ਨੇ ਇਹ ਕਿਹਾ ਜੀ ਅਸੀਂ ਨਹੀਂ ਵੇਟ ਕੀਤਾ, ਲੇਕਿਨ ਪਹਿਲੀ ਗੱਲ ਤਾਂ ਇਹ ਆ ਵੀ ਤਿੰਨ ਸੌ ਫੰਕਸ਼ਨ ਇਹਨਾਂ ਦੇ ਹੋਊਗਾ, ਤਿੰਨ ਸੌ ਇਹਨਾਂ ਨੂੰ ਵੱਡੇ ਸਿਲੰਡਰਾਂ ਲਾਉਣ ਦਾ ਆਰਡਰ ਵੱਲ, ਨਾ ਕਿ ਛੋਟੇ ਲਾਉਣ ਦਾ ਵਾ। ਠੀਕ ਹੈ। ਚਲੋ ਸਾਡੇ ਡਿਲੀਵਰੀ ਮੈਨ ਨੇ ਇਹ ਵੀ ਉਹਨਾਂ ਨੂੰ ਬੱਚਾ ਸਮਝਦੇ ਆ, ਇਹ ਵੀ ਅੰਕਲ ਹੁਣ ਸਮਝਦੇ, ਲੈ ਵੀ ਲਏ, ਪਰ ਇੱਕ ਮਹੀਨੇ ਬਾਅਦ ਤੁਸੀਂ ਇਸ ਕਲੇਮ ਨੂੰ ਕਰ ਰਹੇ ਹੋ ਵੀ ਸਾਡੇ ਸੱਤ ਸੱਤ ਕਿਲੋ ਤਿੰਨਾਂ ਸਿਲੰਡਰਾਂ 'ਚ ਘੱਟ ਆ, ਇਹ ਕਿੱਦਾਂ ਹੋ ਸਕਦਾ ਵਾ?
ਜਿਹੜੀ ਕਾਪੀ ਹੁੰਦੀ, ਬੁਕਿੰਗ ਕਾਪੀ ਹੁੰਦੀ, ਉਹ ਤੇ ਐਡਵਾਂਸ ਇਹ ਮੈਂਸ਼ਨ ਕਰ ਸਕਦੇ ਆ ਡੇਟਸ?
ਨਹੀਂ ਨਹੀਂ ਜੀ, ਜਿੱਦਾਂ ਅੱਜ ਡਿਲੀਵਰੀ ਪਾਈ ਅੱਜ ਹੀ ਹੈ, ਕਿਉਂਕਿ ਕੱਲ੍ਹ ਕਸਟਮਰ ਸਾਡੇ ਤੇ ਕਲੇਮ ਕਰ ਸਕਦਾ ਵਾ ਕਿ ਮੇਰੇ ਸਿਲੰਡਰ ਤਾਂ ਮੈਂ ਲਿਆ ਪਰਸੋਂ ਦਾ ਲਿਆ ਵਾ ਤੇ ਡਿਲੀਵਰ ਤੁਸੀਂ ਪਿਛਲੇ ਮਹੀਨੇ ਦੀ ਬਾਅਦ ਹੈ।
ਵਿਦਆਊਟ ਬੁਕਿੰਗ ਇਹ ਸਿਲੰਡਰ ਡਿਲੀਵਰ ਕਰ ਸਕਦੇ ਆ?
ਨਹੀਂ, ਵਿਦਆਊਟ ਉਹ ਸਿਰਫ ਕਸਟਮਰ ਕਹਿ ਦਿੰਦਾ ਵਾ, ਕਈ ਵੇਲੇ ਪ੍ਰੋਬਲਮ ਆ ਜਾਂਦੀ ਹੈ ਵੀ ਵੀ ਸਾਡੇ ਕੋਲ।
ਸਰ, ਜਦੋਂ ਜਦੋਂ ਤੁਸੀਂ ਡਿਲੀਵਰੀ ਕਰਦੇ ਹੋ, ਹਰੇਕ ਕਸਟਮਰ ਨੂੰ ਤੁਸੀਂ ਵੇਟ ਕਰਵਾ ਕੇ ਉਹਨੂੰ ਸੈਟੀਸਫਾਈਡ ਕਰਕੇ ਜਾਂਦੇ ਹੋ?
ਹਾਂਜੀ, ਉਹ ਅਸੀਂ ਕਸਟਮਰ ਨੂੰ ਸਪੈਸ਼ਲ ਕਹੀਦਾ ਵਾ ਵੀ ਤੁ ਕੰਡੇ ਰੇਹੜੇ ਦੇ ਕੋਲ ਹੁੰਦੇ ਆ ਜੀ।
ਕੰਡੇ ਤੁਹਾਡੇ ਨਾਲ ਹੁੰਦੇ ਰੇੜਿਆਂ ਦੇ?
ਹੋਰ ਅਸੀਂ ਕਿ ਸਪੈਸ਼ਲ ਕਹਿੰਦਾ ਜੇ ਕਿਤੇ ਘਰ ਜਿੱਦਾਂ ਹੁਣ ਅੱਜ ਪ੍ਰੋਬਲਮ ਆ ਗਈ ਆ, ਅਸੀਂ ਖੁਦ ਆ ਰਹੇ ਹਾਂ, ਨਾਲ ਕੰਡਾ ਲੈ ਕੇ ਆਏ ਆ, ਠੀਕ ਨੇ।
ਸਰ, ਤੁਹਾਡੇ ਹੁਣ ਤੁਹਾਡੀ ਮੌਜੂਦਗੀ ਦੇ ਵਿੱਚ ਕੰਡਾ ਕੀਤਾ ਗਿਆ ਜਿਹਦੇ ਵਿੱਚ ਸੱਤ ਕਿਲੋ weight ਘੱਟ ਪਾਇਆ ਗਿਆ, ਸੀਲ ਲੱਗੀ ਹੋਈ ਸੀ। ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਮੈਂ ਦੇਖੋ ਇੱਕ ਮਹੀਨੇ ਦੀ ਅਸੀਂ ਗਾਰੰਟੀ ਨਹੀਂ ਕੋਈ ਕਰ ਸਕਦੇ। ਬੰਦਾ ਜਿਸ ਨੇ ਪੈਸੇ ਦੇਣੇ ਉਸੇ ਵੇਲੇ ਵੇਟ ਕਰੋ।
ਇੱਕ ਮਹੀਨੇ 'ਚ ਬਿਨਾਂ ਪਰਮਿਸ਼ਨ ਤੋਂ ਤੁਸੀਂ ਤਿੰਨ ਸਿਲੰਡਰ ਦੇ ਸਕਦੇ ਸਰ?
ਮੈਂ ਕਿਹਾ ਜੀ ਅਸੀਂ ਤਾਂ ਕੁਛ ਵੀ ਨਹੀਂ ਦੇ ਸਕਦੇ, ਇੱਕ ਤਾਂ ਇੱਕ ਅਸੀਂ ਸਿਰਫ ਮਹੀਨੇ 'ਚ ਦੋ ਸਿਲੰਡਰ ਦੇ ਸਕਦੇ ਹਾਂ, ਠੀਕ ਹੈ ਜੀ। ਇਹ ਉਹਨਾਂ ਦੇ ਫੰਕਸ਼ਨ ਸੀ ਜਾਂ ਜਿੱਦਾਂ ਅਗਲੇ ਦੇ ਹੁਣ ਭਾਈ ਬੰਦੇ ਕਰਕੇ ਜਾਂ ਅੰਕਲ ਜਾਂ ਬੱਚਾ ਸਮਝ ਕੇ ਉਹਨਾਂ ਨੇ ਲੈ ਵੀ ਲਏ ਤੇ ਉੱਤੇ ਹੁਣ ਅੱਜ ਕਲੇਮ ਕਰ ਰਹੇ, ਤੇ ਇਹਦੇ ਤੁਸੀਂ ਦੱਸੋ ਵੀ ਅਸੀਂ ਕੀ ਕਹਿ ਸਕਦੇ ਹਾਂ, ਠੀਕ ਨਹੀਂ। ਸੱਤ ਕਿਲੋ ਸਿਲੰਡਰ ਇਹਨਾਂ ਨੇ ਤਿੰਨ ਹਜ਼ਾਰ ਰੁਪਇਆ ਦਿੱਤਾ। ਤੁਸੀਂ ਪ- ਕਿਸੇ ਦੇ ਘ- ਦੁਕਾਨ ਤੋਂ ਖੰਡ ਲੈਣ ਜਾਂਦੇ ਵੇਟ ਦੇਖਦੇ ਹੀ ਆ, ਇਹਨਾਂ ਨੇ ਕਿਉਂ ਨਹੀਂ ਦੇਖਿਆ?
ਯਾਰ, ਜਨਾਨੀਆਂ ਨੇ ਕੀ ਦੇਖਣਾ ਹੈ?
ਲਓ, ਉਹ ਗੱਲ ਇਹ ਨਹੀਂ ਹੁੰਦਾ ਜਨਾਨੀਆਂ ਨੇ ਕੀ ਦੇਖਣਾ।
ਜਨਾਨੀਆਂ
ਦੇਖੋ, ਪੈਸੇ ਵੀ ਤਾਂ ਜਨਾਨੀਆਂ ਹੀ ਦਿੰਦੀਆਂ।
ਜਨਾਨੀਆਂ ਤਾਂ ਡੇਟ ਵੀ ਨਹੀਂ ਪਾਈ, ਹੁਣ ਤਾਂ ਤਿੰਨ ਮਹੀਨੇ ਡੇਟਾਂ ਪਹਿਲਾਂ ਪਾਤੀਆਂ।
ਇੱਕ ਚੀਜ਼ ਹੋਰ ਆ ਸਰ, ਇੱਕ ਜਿਹੜਾ ਤੁਹਾਡਾ ਡਿਲੀਵਰੀ ਬੋਏ ਆ, ਉਹਨੂੰ ਤੁਹਾਡੇ ਵੱਲੋਂ ਕੋਈ ਸੈਲਰੀ ਵਗੈਰਾ ਜਾਂ ਕੁਛ ਦਿੱਤਾ?
ਦੇਖੋ, ਅਸੀਂ ਕਸਟਮਰ ਨੂੰ ਕਦੀ ਵੀ ਨਹੀਂ ਕਿਹਾ ਵੀ ਤੁਹਾਡੀ ਤੁਸੀਂ ਇਹਦੀ ਮਿਹਨਤ ਦੇਣੀ ਹੈ ਜਾਂ ਨਹੀਂ ਦੇਣੀ, ਠੀਕ ਨਹੀਂ। ਜਾਂ ਤੁਹਾਡੀ ਆਪਣੀ ਮਰਜ਼ੀ ਹੈ, ਦੋ ਚਾਹੇ ਨਾ ਦਿਓ, ਉਹ ਸਾਡੀ ਸੱਚਾਈ ਅਸੀਂ ਆਪ ਕਰਾਂਗੇ।
ਨਹੀਂ, ਪਰ ਇਹ ਤਾਂ ਹਰੇਕ ਪਿੰਡ ਦੇ ਵਿੱਚ ਆ, ਨਵੀਂ ਸਟੋਰੀ ਕਰਕੇ ਤੁਹਾਨੂੰ ਦੱਸ ਦਿੰਦੇ ਆ, ਹਰੇਕ ਘਰ ਦੇ ਵਿੱਚੋਂ ਕਿਸੇ ਚੋਂ ਵੀਹ ਰੁਪਈਏ ਜਾਂਦੇ, ਕਿਸੇ ਚੋਂ ਚਾਲੀ ਰੁਪਈਏ ਜਾਂਦੇ।
ਚਾਲੀ ਪੱਕੇ ਆ।
ਮੈਂ ਕਿ ਸਾ- ਜਿਹੜੇ ਅਸੀਂ ਆ- ਅਸੀਂ ਆਫਿਸ ਵਾਲੇ ਆ, ਅਸੀਂ ਤਾਂ ਸਿਰਫ ਅਸੀਂ ਕਸਟਮਰ ਤੇ ਇਹੀ ਗੱਲ ਕਹਿ ਰਹੇ ਹਾਂ ਕਿ ਕਿ ਤੁਹਾਡੀ ਆਪਣੀ ਮਰਜ਼ੀ ਹੈ, ਖੁਸ਼ੀ ਨਾਲ ਦੇਣਾ ਦੋ, ਨਹੀਂ ਤਾਂ ਨਹੀਂ।
ਸਰ, ਨਾ ਕੋਈ ਬਿੱਲ, ਜਿਹੜੇ ਪੈਸੇ ਤੁਹਾਡੇ ਡਿਲੀਵਰੀ ਬੁਆਏ ਰਿਸੀਵ ਕਰਦੇ ਨਾ ਸਰ, ਉਹਦਾ ਕੋਈ ਬਿੱਲ ਵੀ ਨਹੀਂ ਦਿੰਦੇ।
ਨਹੀਂ, ਹੁਣ ਗਾਹਾਂ ਨੂੰ ਨਹੀਂ, ਗਾਹਾਂ ਨੂੰ ਚਾਲੀ ਰੁਪਏ ਨਹੀਂ ਦੇਣ- ਦੇਵਾਂਗੇ।
ਬਿੱਲ ਉਹ ਕੋ ਮੰਗੋ, ਇਹ ਕਿਹਦਾ ਫਰਜ਼ ਹੈ ਮੰਗਣ ਦਾ, ਮੈਨੂੰ ਇਹ ਦੱਸੋ, ਕਸਟਮਰ ਦਾ ਜਾਂ ਡਿਲੀਵਰੀ ਮੈਨ ਦਾ? ਤੁਸੀਂ ਅਗਲੇ ਕੋਲ ਆਏ ਆ, ਅਗਲੇ ਕੋਲ ਲਿਆ ਵੀ ਮੇਰਾ ਬਿੱਲ ਦੇ,
ਤੁਸੀਂ ਇਹਨਾਂ ਨੂੰ ਬਿੱਲ ਬੁੱਕਸ ਦਿੱਤੀਆਂ ਹੋਈਆਂ ਨੇ?
ਬਿੱਲ ਬੁੱਕ ਇਹ ਬ- ਇਹ ਬੁੱਕ- ਅਹ ਬੁੱਕਰਾਂ ਤੇ ਬੋਚਰਾਂ ਆਪ ਆਉਂਦੇ ਇਹਨਾਂ ਦੇ ਕੋਲ,
That's it ਯਾਰ।
ਠੀਕ ਨਹੀਂ।
ਕਿਹੜੀ ਗੈਸ ਏਜੰਸੀ ਤੋਂ ਆਏ ਹੋ?
ਫਲੋਰ ਗੈਸ ਏਜੰਸੀ ਤੋਂ।
ਇਹਨਾਂ ਦਾ ਦੋਸ਼ ਆ ਤੁਸੀਂ ਸੱਤ ਕਿਲੋ ਗੈਸ ਘੱਟ ਦਿੱਤੀ ਹੈ।
ਗੈਸ ਤਾਂ ਪੂਰੀ ਭਾਜੀ ਸੀ।
ਹੂੰ ਤੇ ਕਾਰਨ ਕੀ ਹੈ ਫਿਰ?
ਹਾਂਜੀ
ਉਹ ਉਹ ਤੁਹਾਨੂੰ ਤੁਹਾਤੇ ਇਲਜ਼ਾਮ ਕੱਲ੍ਹ ਲਾ ਰਹੇ ਆ।
ਭਾਜੀ, ਹੁਣ ਇਹਨਾਂ ਨੂੰ ਪਤਾ ਹੋਣਾ, ਠੀਕ ਆ। ਮੈਂ ਤਾਂ ਦੇ ਕੇ ਗਿਆ ਸੀ ਉਦੋਂ ਤਿੰਨ ਸਿਲੰਡਰ ਇਹਨਾਂ ਨੂੰ।
ਇਹ ਸਿਲੰਡਰ ਤੁਸੀਂ ਦਿੱਤਾ ਇਹਨਾਂ ਨੂੰ? ਸੀਲ ਲੱਗੀ ਹੈ ਨਾ ਉੱਤੇ?
ਹਾਂਜੀ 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 ਹਾਂਜੀ।
ਤੁਹਾਡੇ ਸਾਹਮਣੇ ਵੇਟ ਕੀਤਾ, ਕਿੰਨਾ ਵੇਟ ਘੱਟ ਪਾਇਆ ਗਿਆ?
ਹੁਣ ਸੱਤ ਕਿੱਲੋ ਕਹਿ ਰਹੇ ਆ ਨਾ।
ਕਿੰਨੇ ਸਿਲੰਡਰ ਦੇ ਗਿਆ ਇਹ?
ਤਿੰਨ ਕੇ ਦੇ ਕੇ ਗਿਆ।
ਕਿੰਨੇ ਦਾ ਸਿਲੰਡਰ ਤੁਸੀਂ ਉੱਪਰ ਦਾ ਕਰਦੇ ਉਹਨਾਂ ਨੂੰ?
ਨੌ ਸੌ ਸੱਤਰ ਰੁਪਏ।
ਤੇ ਉਹਦਾ ਪ੍ਰਾਈਸ ਕੀ ਆ?
ਨੌ ਸੌ ਤੀਹ ਰੁਪਈਏ।
ਨੌ ਸੌ ਤੀਹ ਰੁਪਏ।
ਪੰਜਾਹ ਰੁਪਏ ਕਾਹਦੇ ਲੈਂਦੇ?
ਹਾਂਜੀ ਹਾਂਜੀ। ਪੰਜਾਹ ਰੁਪਏ ਥੋੜ੍ਹੀ ਲੈਣੇ ਭਾਜੀ।
ਤੁਸੀਂ ਐਕਸਟਰਾ ਚਾਰजेस ਲੈਂਦੇ ਹੋ ਤੁਹਾਨੂੰ
ਚਾਲੀ ਹੋ ਗਏ, ਚਾਲੀ ਰੁਪਏ ਐਕਸਟਰਾ।
ਹਾਂਜੀ ਹਾਂਜੀ
ਜਿਹੜੇ ਤੁਸੀਂ ਐਕਸਟਰਾ ਚਾਰजेस ਲੈਂਦੇ ਹੋ, ਤੁਸੀਂ ਆਪਣੀ ਮਿਹਨਤ ਲੈਂਦੇ ਹੋ, ਤੁਹਾਨੂੰ ਏਜੰਸੀ ਵੱਲੋਂ ਕੁਝ ਨਹੀਂ ਮਿਲਦਾ?
ਹਾਂਜੀ ਹਾਂਜੀ ਹਾਂਜੀ।
ਏਜੰਸੀ ਵੱਲੋਂ ਕੁਝ ਦਿੰਦਾ ਨਹੀਂ ਤੁਹਾਨੂੰ?
ਨਹੀਂ ਮਿਲ ਜਾਂਦੀ ਜੀ।
ਮਿਲਦਾ ਜੀ। ਉਸ ਤੋਂ ਬਾਅਦ ਐਕਸਟਰਾ ਚਾਰਜ ਕਰ ਰਹੇ ਹੋ।
ਹਾਂਜੀ।
ਐਕਸਟਰਾ ਚਾਰਜ ਤੁਸੀਂ ਕਿਉਂ ਕਰ ਰਹੇ ਹੋ ਫਿਰ?
ਹੁਣ ਸਾਡੇ ਜੋ ਬਣ ਰਹੇ, ਅਸੀਂ ਤਾਂ ਲੈਣੇ ਹੀ ਆ ਜੀ।
ਫਿਰ ਤੁਸੀਂ ਏਜੰਸੀ ਤੋਂ ਨਹੀਂ ਲੈਂਦੇ?
ਨਹੀਂ ਲੈਂਦੇ ਅਸੀਂ।
ਫਿਰ ਏਜੰਸੀ ਜੋ, ਇੱਕ ਮਿੰਟ, ਏਜੰਸੀ ਜੋ ਕਿੰਨੇ ਚਾਰजेस ਲੈਂਦੇ ਹੋ ਤੁਸੀਂ?
ਜਦ ਕਿ ਸਰਕਾਰ ਵੱਲੋਂ ਪਹੁੰਚ।
ਏਜੰਸੀ ਤੋਂ ਕਿੰਨੀ ਤਨਖਾਹ ਲੈਂਦੇ ਹੋ?
ਹੈਂ, ਤਨਖਾਹ ਨਹੀਂ ਮਿਲਦੀ ਸਾਨੂੰ।
ਬਸ ਠੀਕ, ਤੁਹਾਡੀ ਮਰਜ਼ੀ ਹੈ।
ਤੇ ਜਿਹੜਾ ਆਹ ਤੁਸੀਂ ਇੱਕ ਇੱਕੋ ਵਾਰੀ ਤਿੰਨ ਸਿਲੰਡਰ ਇਕੱਠੇ ਦੇ ਸਕਦੇ?
ਮੈਂ ਕਰਦਾ ਮੈਂ ਬਿਜ਼ੀ ਹਾਂ।
ਹਾਂਜੀ।
ਵੇਟ ਵੇਟ ਵੇਟ, ਮੈਂ
ਇਹ
ਇੱਕੋ ਵਾਰ ਤਿੰਨ ਸਿਲੰਡਰ
ਕਰਦਾ
ਕਹਿੰਦੇ ਵਿਆਹ ਸੀ, ਕਹਿੰਦੇ ਮੇਰੇ ਇਹ ਕਹਿੰਦੇ ਮੇਰੇ ਫੰਕਸ਼ਨ ਸੀ, ਕਹਿੰਦੇ ਵਿਆਹ ਸੀ।
ਇਕੱਠੇ ਦੇ ਸਕਦੇ ਇੱਕ ਮਹੀਨੇ?
ਮੈਂ ਕਿਹਾ ਕੋਈ ਨਾ, ਇੱਕ ਕਾਪੀ ਦੇ ਦੇ।
ਵਿਆਹ ਨਹੀਂ ਸੀਗਾ ਜੀ।
ਫੰਕਸ਼ਨ ਸੀ, ਕੁਛ ਵੀ ਸੀ।
ਉਹ ਨਹੀਂ, ਤਿੰਨੇ ਘੱਟੇ ਸੀਗੇ। ਨਗਰ ਸੈਫਾਬਾਦ ਤੋਂ ਬੋਲ ਰਹੇ ਹਾਂ ਜੀ। ਅਸੀਂ ਵੱਲੋਂ ਸੋਲਾਂ ਗਿਆਰਾਂ ਬਾਈ ਨੂੰ, ਸੋਲਾਂ ਗਿਆਰਾਂ ਤੇਈ ਨੂੰ ਮੋਨੂ ਜਿਹੜਾ ਗੈਸ ਏਜੰਸੀ ਫਿਲੌਰ ਦਾ ਬੰਦਾ ਹੈਗਾ, ਉਹ ਵੱਲੋਂ ਤਿੰਨ ਸਿਲੰਡਰ ਸਾਨੂੰ ਦੇ ਕੇ ਗਿਆ, ਬੁੜੀਆਂ ਨੂੰ ਦੇ ਗਿਆ, ਮੈਂ ਘਰ ਨਹੀਂ ਸੀ, ਤੇ ਤਿੰਨ ਹਜ਼ਾਰ ਰੁਪਏ ਲਿਆ ਸਾਡੇ ਤੋਂ।
ਗਿਆਰਾਂ ਨੂੰ ਇਹ ਤਿੰਨ ਤਿੰਨ ਸਿਲੰਡਰ
ਔਰ ਜਿਹੜੀਆਂ ਡੇਟਾਂ ਪਾਈਆਂ ਹੈਗੀਆਂ ਜੀ, ਇੱਕ ਬਾਈ ਦਸ ਤੇਈ ਪਾਈ ਆ, ਇੱਕ ਅਠਾਰਾਂ ਨੌ ਤੇਈ ਪਾਈ ਆ, ਇੱਕ ਤੇਰਾਂ ਅੱਠ ਤੇਈ ਪਾਈ ਆ।
ਉਹ ਪਿਛਲੇ ਮਹੀਨੇ ਦੀਆਂ।
ਤਿੰਨ ਡੇਟਾਂ ਇਹਨਾਂ ਪਾਈਆਂ ਜੀ। ਇਹ ਇਹ ਮੇਰੀ ਕਾਪੀ ਆ। ਔਰ ਇਹ ਮੰਨਦਾ, ਕਹਿੰਦਾ ਮੈਂ ਇੱਕ ਦਿਨ 'ਚ ਤਿੰਨ ਦੇ ਕੇ ਗਿਆ। ਠੀਕ ਨਹੀਂ? ਹੁਣ ਏਜੰਸੀ ਵਾਲੇ ਆਏ ਹੋਏ ਆ ਔਰ ਇਹ ਏਜੰਸੀ ਵਾਲੇ ਕਹਿ ਰਹੇ ਆ ਵੀ ਤੁਸੀਂ ਡੇਟਾਂ ਕਿਉਂ ਗਲਤ ਪਾਈਆਂ, ਪਰ ਉਹ ਪਾ ਗਿਆ ਕਿਉਂ ਬੁੜੀਆਂ ਅਨਪੜ੍ਹ ਸੀ, ਉਹਨਾਂ ਨੂੰ ਕੁਝ ਨਹੀਂ ਪਤਾ। ਠੀਕ ਨਹੀਂ? ਔਰ ਉਹ ਤਿੰਨ ਤਿੰਨ ਸਿਲੰਡਰ ਜਿਹੜੇ ਆ, ਉਹਦੇ ਵਿੱਚ ਸੱਤ ਸੱਤ ਕਿਲੋ ਗੈਸ ਘੱਟ ਸੀ, ਬੁੱਕ ਵੀ ਨਹੀਂ ਹੋਏ।
ਬੁੱਕ ਵੀ ਨਹੀਂ ਕੀਤੇ, ਉੱਦਾਂ ਹੀ ਦੇ ਗਿਆ, ਆਪਣੇ ਪੈਸੇ ਖਾਤੇ 'ਚ ਪਾਏ ਪੈਸੇ ਨੇ।
ਠੀਕ ਨਹੀਂ? ਤੇ ਆ ਇੱਕ ਇੱਕ ਸਿਲੰਡਰ ਸਾਡੇ ਕੋਲ ਬਚਿਆ, ਦੋ ਅਸੀਂ ਵਰਤ ਲਏ ਆ। ਹੁਣ ਏਜੰਸੀ ਵਾਲੇ ਸਾਨੂੰ ਇੱਥੇ ਆ ਕੇ ਸਟ੍ਰੈਸ ਕਰ ਰਹੇ ਆ ਵੀ ਤੁਸੀਂ ਇਹ ਤੋਂ ਜ਼ਬਰਦਸਤੀ ਵੱਲੋਂ ਚੇਂਜ ਕੀਤਾ, ਤੁਹਾਡਾ ਗੈਸ ਲੀਕ ਆ, ਜਦ ਕਿ ਸਾਡਾ ਗੈਸ ਸਿਲੰਡਰ ਲੀਕ ਕੋਈ ਨਹੀਂ ਹੈਗਾ। ਔਰ ਸਾਹਮਣੇ ਇਹ ਪਿਆ ਹੈਗਾ ਜੀ। ਇੱਥੇ ਪਤਵੰਤੇ ਸੱਜਣ ਜਿਹੜੇ ਆ ਮਹੱਲੇ ਦੇ ਸਾਰੇ ਇਕੱਠੇ ਹੋਏ ਆ।
ਕਿੰਨੇ ਦਾ ਸਿਲੰਡਰ ਦਿੰਦੇ ਤੁਹਾਨੂੰ ਇਹ? ਕਿੰਨੇ ਦੀ ਪਹੁੰਚ ਕਰ ਪਹੁੰਚ ਕਰਦੇ ਆ?
ਨੌ ਸੌ ਸੱਤਰ ਦਾ।
ਨੌ ਸੌ ਸੱਤਰ ਦਾ।
ਜੈਨੂਇਨ ਰੇਟ ਕੀ ਹੈ ਤੁਹਾਡੇ, ਹੈ ਜਾਣਕਾਰੀ ਇਹਦੇ ਬਾਰੇ?
ਹਾਂ, ਉਹ ਚਾਲੀ ਪੰਜਾਹ ਰੁਪਏ ਘੱਟ ਆ।
ਇਹ ਚਾਲੀ ਰੁਪਏ ਲੈਂਦੇ ਆ, ਘਰ ਡਿਲੀਵਰੀ ਕਰਨ ਦਾ ਲੈਂਦੇ ਆ।
ਚਾਲੀ ਰੁਪਏ ਆਪਣਾ ਇਹ ਲੈਂਦਾ ਸੀ, ਇਹਨੂੰ ਆਪਣਾ ਬੱਚਾ ਸਮਝ ਕੇ ਨਾ।
ਦੋ ਸਾਲ ਤੋਂ ਅਸੀਂ ਇਹ ਸਿਲੰਡਰ ਲੈਂਦੇ ਆ, ਅਸੀਂ ਕਦੀ ਨਹੀਂ ਇਹਨੂੰ ਕਿਹਾ,
ਔਰ ਦੋ ਸਾਲ ਤੋਂ ਤੋਂ ਸਿਲੰਡਰ ਲੈ ਰਹੇ ਆ, ਸਾਨੂੰ ਹਰ ਵਾਰੀ ਘੱਟ ਦੇ ਕੇ ਜ- ਜਾਂਦਾ। ਜਦੋਂ ਹੁਣ ਅਸੀਂ ਤੋਲਿਆ ਤੇ ਦੋ ਦੋ ਚਾਰ ਚਾਰ ਕਿਲੋ ਸਿਲੰਡਰਾਂ ਵਿੱਚ ਘੱਟ ਹੁੰਦੀ ਆ।
ਅਸੀਂ ਕਦੀ ਗੌਰ ਨਹੀਂ ਕੀਤੀ।
ਤੁਸੀਂ ਇਹਦੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ ਉੱਤੇ?
ਨਹੀਂ, ਅਸੀਂ ਪਹਿਲੇ ਨਹੀਂ, ਅਸੀਂ ਹੁਣ ਪਹਿਲੀ ਵਾਰੀ ਰੋਕਿਆ ਸਿਲੰਡਰ ਵੀ ਇੰਨਾ ਘੱਟ।
ਅਸੀਂ ਕੰਪਲੇਂਟ, ਸਾਨੂੰ ਪਤਾ ਹੀ ਨਹੀਂ ਲੱਗਾ। ਸਾਡੇ ਦੋ- ਮਹੀਨੇ ਵਿੱਚ ਦੋ ਸਿਲੰਡਰ ਲੱਗ ਜਾਂਦੇ ਆ, ਅੱਗੇ ਸਾਡੇ ਵੀਹ ਪੱਚੀ ਦਿਨ ਸਾਡੇ ਲੱਗਦੇ ਸੀਗੇ, ਹੁਣ ਮਹੀਨੇ ਵਿੱਚ ਅਸੀਂ ਦੋ ਸਿਲੰਡਰ ਲੱਗਦੇ ਆ।
ਮਹੀਨੇ ਦੋ ਸਿਲੰਡਰ, ਪੰਦਰਾਂ ਦੇ ਸਿਲੰਡਰ ਨਿਕਲਦੇ ਆ। ਅਸੀਂ ਤਾਂ ਆਪ ਹੈਰਾਨ ਆ।
ਪਰ ਇਹ ਸਾਨੂੰ ਦੇਈ ਗਿਆ, ਅਸੀਂ ਤੇ ਵਿਸ਼ਵਾਸ ਕਰਕੇ ਵਰਤੀ ਗਏ। ਪਰ ਜਦੋਂ ਆ ਅੱਜ ਤੋਲਿਆ, ਕੱਲ ਤੋਲਿਆ ਤਾਂ ਉਹ ਸੱਤ ਕਿਲੋ ਘੱਟ ਸੀ। ਹੁਣ ਇਹ ਕਹੀ ਜਾਂਦੇ ਆ ਗੈਸ ਲੀਕ ਆ, ਜਦੋਂ ਕਿ ਸੀਲ ਬੰਦ ਆ ਬਿਲਕੁਲ।
ਨਹੀਂ ਸਰ, ਤੁਹਾਨੂੰ ਕਿੱਦਾਂ ਪਤਾ ਲੱਗਾ ਸੱਤ ਕਿਲੋ ਗੈਸ ਘੱਟ ਆ ਜੀ?
ਦੇਖੋ ਜੀ, ਅਸੀਂ ਸਾ- ਮੇਰੇ ਕੋਲ ਕੰਡਾ ਪਿਆ, ਮੈਂ ਦੁਕਾਨਦਾਰ ਸੀ, ਅਸੀਂ ਦੁਕਾਨ ਹੁਣ ਬੰਦ ਕਰਤੀ। ਮੇਰੇ ਕੋਲ ਕੰਡਾ ਪਿਆ, ਜਦੋਂ ਅਸੀਂ ਜੋਖਿਆ ਤਾਂ ਉਹ 'ਚ ਸੱਤ ਕਿਲੋ ਘੱਟ ਸੀ।
ਇਹ ਕਿਹੜੀ ਏਜੰਸੀ ਦੇ ਸਿਲੰਡਰ ਆ?
Phillaur gas agency.